ਮੇਰਾ ਨਾਮ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਹੈ ਤੇ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦਾ ਰਹਿਣ ਵਾਲਾ ਹਾਂ। ਬੜੀ ਖੁਸ਼ੀ ਹੋਈ ਇਹ ਦੱਸਦਿਆਂ ਸਾਰੇ ਮੀਡੀਆ ਨੂੰ, ਸਾਰੇ ਦੁਨੀਆ ਨੂੰ ਕਿ ਕੈਨੇਡਾ ਦੇ ਵਿੱਚ ਰਹਿੰਦਿਆਂ ਅਨੇਕਾਂ ਤਰ੍ਹਾਂ ਦੇ ਮਾਨ ਸਨਮਾਨ ਪ੍ਰਾਪਤ ਹੋਏ, ਕਿਉਂਕਿ ਬੀਤੇ ਦਿਨੀ ਵਿਸਾਖੀ ਤੇ ਵੀ ਮੈਨੂੰ ਕੈਨੇਡੀਅਨ ਪ੍ਰਾਈਮ ਮਿਨਿਸਟਰ ਵੱਲੋਂ ਜੋ ਉੱਥੇ ਪਾਰਲੀਮੈਂਟ ਦੇ ਵਿੱਚ ਬਹੁਤ ਮਾਨ ਸਨਮਾਨ ਬਖਸ਼ਿਆ ਗਿਆ। ਮੇਰਾ ਨਾਮ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਹੈ ਤੇ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦਾ ਰਹਿਣ ਵਾਲਾ ਹਾਂ। ਅੱਜ ਤਕਰੀਬਨ ਜਿਸ ਤਰ੍ਹਾਂ ਕਿ ਸਾਰੇ ਅਹ, ਮੇਰੇ ਮਿੱਤਰ ਜਾਣਦੇ ਨੇ ਜਾਂ ਸਾਰੇ ਅਹ, ਦੇਸ਼ ਦੁਨੀਆ ਦੇ ਲੋਕ ਜਾਣਦੇ ਨੇ ਕਿ ਕੈਨੇਡਾ ਰਹਿ ਰਹੇ ਹਾਂ ਪਿਛਲੇ ਦੋ ਸਾਲਾਂ ਤੋਂ, ਤੇ ਅੱਜ ਵਾਪਸੀ ਹੋਈ ਹੈ ਦੋ ਸਾਲਾਂ ਬਾਅਦ ਆਪਣੇ ਘਰ ਦੇ ਵਿੱਚ ਆਏ ਹਾਂ ਅੰਮ੍ਰਿਤਸਰ ਸਾਹਿਬ, ਤੇ ਕੈਨੇਡਾ ਦੀ ਸਾਰੇ ਮਿਨਿਸਟਰੀ ਵੱਲੋਂ ਬਹੁਤ ਹੀ ਅਦਬ ਸਤਿਕਾਰ ਮਿਲਿਆ, ਕਿਉਂਕਿ ਜੋ ਪੇਪਰ ਆਰਟ ਪਿਛਲੇ ਚੌਵੀ ਸਾਲਾਂ ਤੋਂ ਕਰਦੇ ਆ ਰਹੇ ਹਾਂ, ਵੱਖ-ਵੱਖ ਮੁਲਕਾਂ 'ਚ ਘੁੰਮੇ, ਲੇਕਿਨ ਜੋ ਕਦਰ ਕੈਨੇਡਾ ਦੀ ਸਰਕਾਰਾਂ ਨੇ ਪਾਈ ਇਹ ਸ਼ਲਾਘਾਯੋਗ ਹੈ। ਤੇ ਦੁਨੀਆ ਦੇ ਵਿੱਚ ਜਿੰਨੇ ਵੀ ਕਲਾਕਾਰ ਵੱਸਦੇ ਨੇ, ਮੈਂ ਚਾਹੁੰਦਾ ਵੀ ਹਰ ਇੱਕ ਮੁਲਕ ਦੇ ਕਲਾਕਾਰ ਜਿਹੜੇ ਸਾਂਭੇ ਜਾਣ, ਉਹਨਾਂ ਦੀ ਚੰਗੀ ਇੱਜ਼ਤ ਮਾਣ, ਉਹਨਾਂ ਨੂੰ ਬਣਦਾ ਸਨਮਾਨ ਮਿਲਣਾ ਚਾਹੀਦਾ। ਤੇ ਮੈਂ ਇਸ ਗੱਲ ਦਾ ਦਿਲੋਂ ਧੰਨਵਾਦੀ ਹਾਂ ਕੈਨੇਡੀਅਨ ਸਰਕਾਰ ਦਾ ਕਿ ਉਹਨੇ ਇਸ ਨਿਮਾਣੇ ਆਰਟਿਸਟ ਨੂੰ ਪਾਰਲੀਮੈਂਟ ਦੇ ਵਿਲ- ਵਿੱਚ ਬੁਲਾ ਕੇ ਸਨਮਾਨਿਤ ਕੀਤਾ, ਤੇ ਆਉਣ ਵਾਲੇ ਭਵਿੱਖ ਦੇ ਵਿੱਚ ਬੜੀ ਜਲਦੀ ਟੋਰਾਂਟੋ ਦੇ, ਕੈਨੇਡਾ ਦੇ ਅਲੱਗ-ਅਲੱਗ ਜਿਹੜੇ ਮਿਊਜ਼ੀਅਮ ਨੇ, ਆਰਟ ਵਰਕ ਨੇ ਜਿਹੜੇ, ਉਹ ਆਪਣੇ ਬਣਾ ਕੇ ਸੁਸ਼ੋਭਿਤ ਕੀਤੇ ਜਾਣਗੇ। ਉਹਦੇ ਨਾਲ ਹੀ ਮੈਂ ਜ਼ਿਕਰ ਕਰ ਦੇਵਾਂ ਕਿ ਬੀਤੇ ਦਿਨੀ ਮੈਂ ਆਸਟ੍ਰੇਲੀਆ ਦੌਰੇ ਤੇ ਸੀ, ਤੇ ਆਸਟ੍ਰੇਲੀਆ ਦੌਰੇ ਦੇ ਦੌਰਾਨ ਵੀ ਆਸਟ੍ਰੇਲੀਅਨ ਪਾਰਲੀਮੈਂਟ ਦੇ ਵਿੱਚ ਮੈਨੂੰ ਬੁਲਾ ਕੇ ਦੋ ਵਾਰੀ ਸਨਮਾਨਿਤ ਕੀਤਾ ਗਿਆ। ਉਹਦੇ ਨਾਲ ਨਾਲ ਹੀ ਉਹ ਵੀ ਬਹੁਤ ਜ਼ਿਆਦਾ ਐਕਸਾਈਟਿਡ ਨੇ ਇਸ ਕਲਾ ਨੂੰ ਦੇਖ ਕੇ, ਕਿਉਂਕਿ ਉਹਨਾਂ ਨੇ ਅੱਜ ਤੋਂ ਪਹਿਲਾਂ ਇਸ ਤਰ੍ਹਾਂ ਦੀ ਕਲਾ ਵੇਖੀ ਨਹੀਂ ਸੀ। ਤੇ ਉਹ ਗੋਰੇ ਜਦੋਂ ਇਸ ਕਲਾ ਦੀ ਸ਼ਲਾਘਾ ਕਰਦੇ ਤੇ ਮੇਰੇ ਲਈ ਨਹੀਂ, ਪੂਰੇ ਪੰਜਾਬੀਆਂ ਲਈ, ਸਿੱਖਾਂ ਲਈ ਮਾਣ ਵਾਲੀ ਗੱਲ ਹੈ ਕਿ ਇੱਕ ਆਰਟਿਸਟ ਪੰਜਾਬ ਦੀ ਧਰਤੀ ਤੋਂ, ਗੁਰੂ ਰਾਮਦਾਸ ਦੀ ਧਰਤੀ ਤੋਂ ਜਾਂਦਾ ਹੈ ਤੇ ਉਹਨੂੰ ਇੰਨਾ ਅਦਬ ਸਤਿਕਾਰ ਮਿਲਦਾ ਹੈ, ਉਹਦੀ ਚੌਵੀ ਸਾਲਾਂ ਦੀ ਮਿਹਨਤ ਦਾ ਮੁੱਲ ਪੈਂਦਾ ਹੈ ਤੇ ਬੜੀ ਮਨ ਨੂੰ ਖੁਸ਼ੀ ਹੁੰਦੀ ਹੈ। ਮੈਂ ਗੁਰੂ ਸਾਹਿਬ ਦਾ ਵੀ ਸ਼ੁਕਰਾਨਾ ਕਰਦਾ ਤੇ ਆਪਣੇ ਦੋਸਤਾਂ, ਮਿੱਤਰਾਂ ਦਾ, ਭਰਾਵਾਂ ਦਾ, ਜਿਨ੍ਹਾਂ ਦੇ ਸਹਿਯੋਗ ਦੇ ਸਦਕੇ, ਮੀਡੀਆ ਵਾਲੇ ਵੀਰਾਂ ਦੇ ਸਹਿਯੋਗ ਸਦਕੇ ਅੱਜ ਤਾਈਂ ਮੈਂ ਇੱਥੇ ਪਹੁੰਚਿਆ, ਤੇ ਬੜੀ ਕਿਰਪਾ ਹੈ ਵਾਹਿਗੁਰੂ ਦੀ। ਆਪਣੇ ਪੰਜਾਬ ਦੇ ਵਿੱਚ ਮੈਂ ਤਕਰੀਬਨ ਬਾਈ ਸਾਲ ਆਰਟ ਵਰਕ ਕੀਤਾ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਪ੍ਰਦਰਸ਼ਨੀਆਂ ਵੀ ਲਾਈਆਂ ਗਈਆਂ, ਵਰਕਸ਼ਾਪਾਂ ਵੀ ਲਾਈਆਂ ਗਈਆਂ ਤੇ ਮੀਡੀਆ ਦੇ ਜ਼ਰੀਏ, ਤੁਹਾਡੇ ਜ਼ਰੀਏ ਵੀ ਬਹੁਤ ਦੁਨੀਆ ਤਾਈਂ ਖਬਰ ਪਹੁੰਚਦੀ ਸੀ। ਲੇਕਿਨ ਇਹ ਕਿਤੇ ਨਾ ਕਿਤੇ ਹੈ ਤਾਂ ਦੁੱਖ ਵਾਲੀ ਗੱਲ, ਕਿਉਂਕਿ ਜਿਹੜਾ ਕਲਾਕਾਰ ਕਲਾ ਨੂੰ ਸਮਰਪਿਤ ਹੈ ਤੇ ਸਰਕਾਰਾਂ ਦਾ ਫਰਜ਼ ਬਣਦਾ ਉਸ ਕਲਾਕਾਰ ਦੀ ਸਾਰ ਲਈ ਜਾਵੇ। ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਜਦੋਂ ਮੈਂ ਜਸਟਿਨ ਟਰੂਡੋ ਜੀ ਨੂੰ ਮਿਲ ਰਿਹਾ ਤੇ ਉਹਨਾਂ ਦੇ ਚਿਹਰੇ ਦੇ ਫੇਸ ਐਕਸਪ੍ਰੈਸ਼ਨ ਤੁਸੀਂ ਦੇਖਿਓ, ਕਿੰਨਾ ਉਹ ਇਸ ਚੀਜ਼ ਤੋਂ ਇੰਪ੍ਰੈਸ ਹੋਏ ਨੇ, ਕਿੰਨੀ ਕਦਰ ਕਰ ਰਹੇ ਨੇ ਕਿਸੇ ਕਲਾਕਾਰ ਦੀ। ਈਵਨ ਹੋਰ ਵੀ ਆਸਟ੍ਰੇਲੀਆ ਦੇ ਮਿਨਿਸਟਰ ਹੈ ਜਾਂ ਜਿਹੜੇ ਕੈਨੇਡਾ ਦੇ ਸਾਡੇ ਇਮੀਗ੍ਰੇਸ਼ਨ ਮਿਨਿਸਟਰ ਹੈਗੇ ਆ ਮਾਰਕ ਮਿਲਰ ਜੀ, ਉਹ ਤਾਂ ਇੰਨੇ ਹੈਰਾਨ ਹੋਏ ਤੇ ਜਦੋਂ ਉਹਨਾਂ ਨੂੰ ਮੈਂ ਦੱਸਿਆ ਮੈਂ ਦੁਨੀਆ ਦੀ ਸਭ ਤੋਂ ਛੋਟੀ ਇੱਕ ਇੰਚ ਦੀ ਦਸਤਾਰ ਬਣਾਈ ਹੈ, ਤੇ ਉਹ ਹੈਰਾਨ ਹੋ ਗਏ ਵੀ ਇੱਕ ਇੰਚ ਦੀ ਦਸਤਾਰ ਮੈਂ ਵੇਖਣਾ ਚਾਹੂੰਗਾ, ਕਹਿੰਦਾ ਹੁਣੇ ਵੀ ਸਿੱਖਾਂ ਦੇ ਵਿੱਚ ਇੰਨੀ ਕਲਾ ਹੈਗੀ ਹੈ।
ਜਦੋਂ ਮੈਂ ਉਹਨਾਂ ਨੂੰ ਦੱਸਿਆ ਕਿ ਦੁਨੀਆ ਦੇ ਸੱਤਾਂ ਅਜੂਬਿਆਂ ਦੇ ਮੈਂ ਮਾਡਲ ਬਣਾਏ ਹੈ, ਸ੍ਰੀ ਦਰਬਾਰ ਸਾਹਿਬ ਜੀ ਦਾ ਮਾਡਲ ਬਣਾਇਆ, ਤੇ ਉਹ ਜਾਣਦੇ ਨੇ ਦਰਬਾਰ ਸਾਹਿਬ ਬਾਰੇ। ਤੇ ਹੁਣ ਮੈਨੂੰ ਬੜੀ ਖੁਸ਼ੀ ਉਦੋਂ ਹੋਏਗੀ ਕਿ ਬੜੀ ਜਲਦੀ ਅਸੀਂ ਕੈਨੇਡੀਅਨ ਜਿਹੜੇ ਗੋਰਿਆਂ ਦੇ ਜਿਹੜੇ ਮਿਊਜ਼ੀਅਮ ਹੈ, ਉੱਥੇ ਵੀ ਆਪਣਾ ਆਰਟ ਵਰਕ ਜਿਹੜਾ ਸੁਸ਼ੋਭਿਤ ਕਰਾਂਗੇ। ਉਹਦੇ ਨਾਲ ਨਾਲ ਆਸਟ੍ਰੇਲੀਆ ਦੇ ਵਿੱਚ ਵੀ ਬੜੀ ਜਲਦੀ ਸੁਸ਼ੋਭਿਤ ਕੀਤੇ ਜਾਣਗੇ। ਤੇ ਜਿਹੜਾ ਤੁਹਾਡਾ ਸਵਾਲ ਸੀ, ਮੈਂ ਉਹਨੂੰ ਥੋੜ੍ਹਾ ਹੋਰ ਲੰਮਾ ਕਰਾਂ ਕਿ ਜਿਹੜੀਆਂ ਭਾਰਤ ਦੀਆਂ ਸਰਕਾਰਾਂ ਨੇ, ਉਹ ਆਪਣੇ ਲੈਵਲ ਤੇ ਵਧੀਆ ਕਾਰਜ ਕਰ ਰਹੀਆਂ ਹੋਣਗੀਆਂ, ਕਿਤੇ ਨਾ ਕਿਤੇ ਕਲਾਕਾਰ ਨੂੰ ਸਾਂਭਣ ਦੇ ਲਈ ਉਹਨਾਂ ਦਾ ਕੋਈ ਚੰਗਾ ਕੰਟਰੀਬਿਊਸ਼ਨ ਨਜ਼ਰ ਨਹੀਂ ਆਉਂਦਾ। ਹੋ ਸਕਦਾ ਸਾਡੇ ਵਰਗੇ ਕਲਾਕਾਰਾਂ ਦੀ ਚੰਗੀ ਕਦਰ ਇਹਨਾਂ ਨੇ ਸਰਕਾਰਾਂ ਨੇ ਪਾਈ ਹੁੰਦੀ ਤੇ ਅੱਜ ਸਾਡੇ ਵਰਗੇ ਕਲਾਕਾਰਾਂ ਨੂੰ ਬਾਹਰ ਮੁਲਕਾਂ ਵੱਲ ਮੂੰਹ ਕਰਨ ਦੀ ਲੋੜ ਨਾ ਪੈਂਦੀ। ਅਸੀਂ ਅੱਜ ਵੀ ਆਪਣੇ ਇੱਥੇ ਪੰਜਾਬ ਨੂੰ ਪਿਆਰ ਕਰਦੇ ਹਾਂ, ਇਸ ਧਰਤੀ ਤੇ ਫੇਰ ਆਏ ਹਾਂ, ਸਾਡਾ ਪਰਿਵਾਰ ਇੱਥੇ ਹੈ, ਸਾਡੇ ਗੁਰੂ ਦੀ ਧਰਤੀ ਇੱਥੇ ਹੈ, ਪਰ ਜੋ ਕਲਾਕਾਰ ਦੀ ਸਾਂਭ ਸੰਭਾਲ ਇੱਥੇ ਇਸ ਮੁਲਕ 'ਚ ਹੋਣੀ ਚਾਹੀਦੀ ਸੀ, ਮਾਫ ਕਰਨਾ, ਨਹੀਂ ਹੋਈ। ਜਸਟਿਨ ਟਰੂਡੋ ਨੂੰ ਜਦੋਂ ਮੈਂ ਪਹਿਲੀ ਵਾਰੀ ਮਿਲਿਆ ਤੇ ਪਹਿਲਾਂ ਤਾਂ ਉਹ ਬਹੁਤ ਖੁਸ਼ ਹੋਏ, ਤੇ ਉਹਦੇ ਨਾਲ ਹੀ ਜਦੋਂ ਮੈਂ ਉਹਨਾਂ ਨੂੰ ਇੰਨਾ ਹੀ ਗੱਲ ਦੱਸੀ ਕਿ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਇਆ ਹਾਂ, ਤੇ ਨਾਲ ਹੀ ਉਹ ਕਹਿੰਦੇ, "ਹਾਂਜੀ ਹਾਂਜੀ, ਉੱਥੇ ਜਿਹੜਾ ਤੁਹਾਡਾ ਦਰਬਾਰ ਸਾਹਿਬ ਹੈਗਾ।" ਉਹ ਪੰਜਾਬੀ 'ਚ ਬੋਲੇ ਕਿ ਦਰਬਾਰ ਸਾਹਿਬ? ਮੈਂ ਕਿਹਾ, "ਹਾਂਜੀ ਹਾਂਜੀ, ਅਸੀਂ ਉਸ ਧਰਤੀ ਤੋਂ ਆਏ ਹਾਂ ਜਿੱਥੋਂ ਦਰਬਾਰ ਸਾਹਿਬ ਹੈ।" ਤੇ ਉਹਨਾਂ ਨੇ ਇਹ ਵੀ ਭਰੋਸਾ ਜਤਾਇਆ ਕਿ ਤੁਸੀਂ ਆਰਟਿਸਟ ਹੋ, ਅਸੀਂ ਚਾਹੁੰਦੇ ਹਾਂ ਕਿ ਤੁਹਾਡੀ ਕਲਾ ਜਿਹੜੀ ਹੈਗੀ ਹੈ ਸਾਡੇ ਇੱਥੇ ਅਜਾਇਬ ਘਰਾਂ ਦਾ ਸ਼ਿੰਗਾਰ ਬਣੇ। ਦੇਖੋ ਜੀ, ਮੇਰੇ ਵਾਸਤੇ ਤਾਂ ਇਹ ਸੁਪਨੇ ਵਾਲੀ ਗੱਲ ਸੀ ਬਿਲਕੁਲ ਕਿ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਇੱਕ ਇਨਵੀਟੇਸ਼ਨ ਆ ਰਿਹਾ ਕਿ ਤੁਸੀਂ ਇੱਥੋਂ ਦੇ ਇਵੈਂਟ ਤੇ ਅਟੈਂਡ ਕਰੋਗੇ, ਤੇ ਜਿੰਨੀ ਵੀ ਮਿਨਿਸਟਰੀ ਕੈਨੇਡੀਅਨ, ਤਕਰੀਬਨ ਵੀਹ ਪੱਚੀ ਦੇ ਕਰੀਬ ਮੈਂਬਰ ਆਫ ਪਾਰਲੀਮੈਂਟ, ਜਿੰਨੇ ਵੀ ਇੱਥੋਂ ਦੇ ਕੈਬਨਿਟ ਮਿਨਿਸਟਰ, ਫੈਮਿਲੀ ਮਿਨਿਸਟਰ, ਉੱਥੋਂ ਦੇ ਡਿਫੈਂਸ ਮਿਨਿਸਟਰ ਹਰਜੀਤ ਸਿੰਘ ਸੱਜਣ ਜੀ, ਰੂਬੀ ਸਹੋਤਾ, ਕਮਲ ਖੈਰਾ ਜੀ ਜਾਂ ਹੋਰ ਜਿੰਨੇ ਨਾਮੀ ਜਿਹੜੇ ਐਮਪੀ ਨੇ ਜਾਂ ਸਾਰੇ ਮਿਨਿਸਟਰ ਨੂੰ ਜਦੋਂ ਮੈਂ ਮਿਲਿਆ ਤੇ ਉਹਨਾਂ ਨੇ ਕਲਾ ਦੀ ਇੰਨੀ ਦਿਲੋਂ ਸ਼ਲਾਘਾ ਕੀਤੀ ਤੇ ਮੇਰੇ ਵਾਸਤੇ ਬੜੀ ਮਾਣ ਵਾਲੀ ਗੱਲ ਸੀਗੀ। ਤੇ ਨਾਲ ਮੈਂ ਦਿਲੋਂ ਗੁਰੂ ਸਾਹਿਬ ਦਾ ਵੀ ਸ਼ੁਕਰਾਨਾ ਕਰਦਾ ਕਿ ਮੇਰੇ ਵਰਗੇ ਕਲਾਕਾਰ ਜਿਹੜੇ ਇੱਥੇ ਪੰਜਾਬ ਦੇ ਵਿੱਚ ਇੰਨੇ ਸਾਲ ਕਲਾ ਕੀਤੀ, ਨਾ ਤਾਂ ਵੱਡੇ ਅਦਾਰਿਆਂ ਨੇ ਸਾਂਭਿਆ, ਜਿਹੜੀਆਂ ਵੱਡੀਆਂ ਸਾਡੀਆਂ ਸ਼੍ਰੋਮਣੀ ਕਮੇਟੀ, ਆਪਾਂ ਸਿੱਧਾ ਨਾਮ ਵੀ ਲੈ ਸਕਦੇ ਹਾਂ ਕਿ ਨਾ ਤਾਂ ਇਹਨਾਂ ਨੇ ਮੁੱਲ ਪਾਇਆ ਤੇ ਨਾ ਸਾਡੀਆਂ ਸਰਕਾਰਾਂ ਨੇ ਮੁੱਲ ਪਾਇਆ। ਤੇ ਗੱਲ ਇਹ ਹੈ, ਇੱਥੋਂ ਦੇ ਤਾਂ ਸ਼ਹਿਰਾਂ ਦੇ ਐਮਪੀਆਂ ਨੂੰ ਵੀ, ਐਮਐਲਏ ਨੂੰ ਵੀ ਮਿਲਣਾ ਮੁਸ਼ਕਿਲ ਹੈ, ਤੇ ਉਹ ਹੋਰ ਛੱਡੋ, ਕੌਂਸਲਰ ਨੂੰ ਵੀ ਤੁਸੀਂ ਮਿਲ ਨਹੀਂ ਸਕਦੇ, ਤੇ ਉੱਥੇ ਖੁਦ ਇਨਵੀਟੇਸ਼ਨ ਆਉਂਦੇ ਆ। ਆਸਟ੍ਰੇਲੀਆ ਮੈਂ ਗਿਆ ਤੇ ਦੋ ਤਿੰਨ ਵਾਰੀ ਉੱਥੇ ਪਾਰਲੀਮੈਂਟ 'ਚ ਉਹਨਾਂ ਨੇ ਬਣਾ ਕੇ ਬਕਾਇਦਾ ਉੱਥੋਂ ਦੇ ਸਪੋਰਟਸ ਮਿਨਿਸਟਰ, ਉੱਥੋਂ ਦੇ ਆਰਟ ਮਿਨਿਸਟਰ, ਉੱਥੋਂ ਦੇ ਮੈਂਬਰ ਆਫ ਪਾਰਲੀਮੈਂਟ ਇੰਨਾ ਐਪਰੀਸ਼ੀਏਟ ਕਰ ਰਹੇ ਹੈ, ਜਿਹੜੀ ਮੇਰੇ ਲਈ ਇੱਕ ਮਾਣ ਵਾਲੀ ਗੱਲ ਹੈ।